ਅੱਜ ਜਿਹੜੀ ਕੇਂਦਰ ਦੀ ਸਰਕਾਰ ਆ, ਉਹਨਾਂ ਡਰਾਈਵਰਾਂ ਵਾਸਤੇ ਕਾਲਾ ਕਾਨੂੰਨ ਫਿਰ ਲੈ ਕੇ ਆਈ ਆ, ਜਿਹਦੇ 'ਚ ਡਰਾਈਵਰ ਨੂੰ ਕੋਈ ਹਾਦਸਾ ਹੋਣ ਤੇ, ਕੋਈ ਐਕਸੀਡੈਂਟ ਹਾਦਸਾ ਵਾਪਰਨ ਤੇ, ਜਿਹਦੇ 'ਚ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਇਆ ਜੁਰਮਾਨਾ ਕੀਤਾ।
ਉਹ ਧਰਨਾ ਚੱਕੋ ਆ, ਮੈਂ ਧਰਨਾ ਕੋ ਚੱਕੀਏ?
ਧੱਕਾਸ਼ਾਹੀ ਕਰ ਰਹਾ।
ਹਾਂ।
ਪ੍ਰਦਰਸ਼ਨ ਅਸੀਂ ਇਹ ਕਰਕੇ ਬੋਲਣ ਡਏ ਆ ਵੀ ਸੱਤ ਲੱਖ ਸਜ਼ਾ ਜੁਰਮਾਨਾ ਨੇ ਦਸ ਲੱਖ ਸਾਲ ਦੀ ਸਜ਼ਾ ਆ, ਕਿੱਥੋਂ ਭਰਾਂਗੇ ਅਸੀਂ?
ਇਹ ਸਾਰਿਆਂ ਨੇ ਆ ਕੇ ਹਾਈਵੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਸਮਝਾਇਆ ਗਿਆ ਵੀ ਹਾਈਵੇ ਰੋਕਣਾ ਅਪਰਾਧ ਹੈ, ਪਰੇ ਹੋ ਜਾਓ, ਨਹੀਂ ਪਰਚਾ ਹੋ ਜਾਏਗਾ। ਉਹ ਮੇਰਾ ਸਹਿਯੋਗ ਸਮਾਜ ਕਰਦਾ ਜੀ। ਉਹਨਾਂ ਨੂੰ ਆ ਕੇ ਸਮਝਾਇਆ ਵੀ ਇਹ ਹਾਈਵੇ ਆ, ਇਹਦੇ ਉੱਤੇ ਆਪਾਂ ਨੇ ਭੈਣ ਭਰਾ ਹੀ ਚੱਲਦੇ ਆ, ਉਹਨੂੰ ਰੋਕਣਾ ਗੈਰ ਕਾਨੂੰਨੀ।
ਲੁਧਿਆਣਾ ਦੇ ਦਿੱਲੀ ਨੈਸ਼ਨਲ ਹਾਈਵੇ ਤੇ ਉਸ ਸਮੇਂ ਮਾਹੌਲ ਗਰਮਾ ਗਿਆ ਜਦੋਂ ਡਰਾਈਵਰਾਂ ਦੇ ਵੱਲੋਂ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਹਾਈਵੇ ਜਾਮ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਗਹਿਮਾ ਗਹਿਮੀ ਦਾ ਮਾਹੌਲ ਬਣਦਾ ਹੋਇਆ ਦੇਖ ਅੱਧਾ ਕਿਲੋਮੀਟਰ ਤੱਕ ਲੰਬਾ ਜਾਮ ਲੱਗ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਜਾਮ ਨੂੰ ਖੁਲ੍ਹਾਉਣ ਦੀ ਕੋਸ਼ਿਸ਼ ਕੀਤੀ, ਪਰ ਧਰਨਾਕਾਰੀਆਂ ਵੱਲੋਂ ਹੰਗਾਮਾ ਕਰਦੇ ਹੋਏ ਰੋਡ ਨੂੰ ਜਾਮ ਕਰ ਦਿੱਤਾ ਅਤੇ ਪੁਲਿਸ ਦੇ ਨਾਲ ਬਹਿਸਬਾਜ਼ੀ ਵੀ ਹੁੰਦੀ ਹੋਈ ਦਿਖਾਈ ਦਿੱਤੀ। ਉਧਰ ਪੁਲਿਸ ਦੇ ਅਧਿਕਾਰੀ ਨੇ ਇੱਕ ਵਿਅਕਤੀ ਦੇ ਥੱਪੜ ਮਾਰਿਆ ਤੇ ਦੂਸਰਿਆਂ ਨੂੰ ਖਦੇੜਦੇ ਹੋਏ ਉਹਨਾਂ ਨੂੰ ਸਾਈਡ ਤੇ ਕੀਤਾ, ਜਿਸ ਤੋਂ ਬਾਅਦ ਧਰਨਾਕਾਰੀਆਂ ਨੂੰ ਵਾਰਨਿੰਗ ਦੇ ਕੇ ਉੱਥੋਂ ਧਰਨਾ ਚੁਕਾ ਦਿੱਤਾ ਗਿਆ। ਉਧਰ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਬੇਸ਼ੱਕ ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਪਰ ਨੈਸ਼ਨਲ ਹਾਈਵੇ ਨੂੰ ਰੋਡ ਨੂੰ ਰੋਕਣਾ ਗਲਤ ਹੈ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਪ੍ਰਦਰਸ਼ਨ ਅਸੀਂ ਇਹ ਕਰਕੇ ਬੋਲਣ ਡਏ ਆ ਵੀ ਸੱਤ ਲੱਖ ਸਜ਼ਾ ਜੁਰਮਾਨਾ ਨੇ ਦਸ ਲੱਖ ਸਾਲ ਦੀ ਸਜ਼ਾ ਆ, ਕਿੱਥੋਂ ਭਰਾਂਗੇ ਅਸੀਂ? ਕਿੱਥੋਂ ਭਰਾਂਗੇ?
ਜ਼ਿੰਮੇਵਾਰ
ਚਾਰ ਪੰਜ ਪੰਜ ਹਜ਼ਾਰ ਰੁਪਇਆ ਤਨਖਾਹ ਸਾਡੀ ਭਰ ਦੇਗਾ ਕਰਕੇ ਡੇ ਆ ਸਾਨੂੰ ਤਨਖਾਹ। ਜਿੱਥੇ ਜਾਈਏ ਸਾਨੂੰ ਧੱਕੇ ਵੱਜਣ ਡੇ ਆ।
ਉਹ ਧਰਨਾ ਚੱਕੋ ਆ, ਮੈਂ ਧਰਨਾ ਕੋ ਚੱਕੀਏ?
ਧੱਕਾਸ਼ਾਹੀ ਕਰ ਰਹਾ।
ਹਾਂ।
ਤੇ ਹੁਣ ਪੁਲਿਸ ਵਾਲੇ ਕੀ ਕਹਿੰਦੇ ਜੀ?
ਉਹ ਧਰਨਾ ਚੱਕੋ।
ਤੁਹਾਡੇ ਨਾਲ ਵੀ ਕੁਝ ਬੋਲੇ?
ਆਹ ਚੜਫੜ ਕਰਦੇ ਮਾਜ ਕਰਦਾ ਵਾ ਘਰ ਪਰਚਾ ਕਰਾਵਾਂ, ਕਰਦੇ ਪਰਚਾ ਜਿਹੜਾ ਕਰਨਾ ਵਾ।
ਹੁਣ ਅੱਗੇ ਕੀ ਤੁਹਾਡੀ ਰਣਨੀਤੀ ਕੀ ਸਰ?
ਹੁਣ ਵੇਖੋ ਯਾਰ, ਜਨਤਾ ਦੇ ਨਾਲ ਹੀ ਆਪਾਂ ਡਰਾਈਵਰ ਸਾਰੇ ਆ, ਡਰਾਈਵਰ ਸਾਰੇ ਇਕੱਠੇ ਆ, ਚਾਬੀਆਂ ਸੁੱਟ ਦੇਣਗੇ, ਡਰਾਈਵਰ ਘਰ ਨੂੰ ਚਲੇ ਜਾਣਗੇ।
ਇਕੱਠੇ ਆ।
ਮਾਂ ਜਦੋਂ ਚਲਾ ਲੈਣ, ਸ- ਸਰਕਾਰ ਚਲਾ ਲੇ, ਮੋਦੀ ਚਲਾ ਲੇ, ਭੈਣ ਚਲਾ ਲੇ, ਆ ਕੇ ਗੱਡੀਆਂ ਜੇ ਚਲਾਉਣੀਆਂ, ਅੰਮ੍ਰਿਤ ਸ਼ਾਹ ਚਲਾ ਲੇ।
ਹਮੇਸ਼ਾ ਚਲਾ ਲਵੇ।
ਅੱਗੇ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਣਜੀਤ ਸਿੰਘ ਹੈ ਜੀ।
ਰਣਜੀਤ ਜੀ, ਅੱਜ ਹਾਈਵੇ ਜਾਮ ਕੀਤਾ ਹੈ?
ਇਹ ਦਿੱਲੀ ਹਾਈਵੇ ਜੀ।
ਅੱਜ ਕੀ ਵਜ੍ਹਾ ਕੀ ਹੈ ਜੀ?
ਵਜ੍ਹਾ ਜੀ, ਇਹ ਕਾਲੇ ਕਾਨੂੰਨ ਲਾ ਰਹੇ ਨੇ ਸਾਡੇ ਤੇ, ਡਰਾਈਵਰ ਤੇ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਈਆ।
ਤੇ ਆ ਪੁਲਿਸ ਵਾਲੇ ਤੁਹਾਨੂੰ ਸਮਝਾਉਣ ਵੀ ਆਏ ਅੱਜ ਕੁਝ?
ਤੇ ਅਸੀਂ ਸਮਝੇ ਆ ਜੀ, ਅਸੀਂ ਰੋਡ 'ਚ ਕਹਿ ਵੀ ਕਰ ਲਾਂਗੇ, ਇਹ ਹੜਤਾਲ ਹੀ ਖਤਮ ਕਰਾਂਗੇ ਆਪਣੀ।
ਜੀ, ਡਰਾਈਵਰ ਵੀਰਾਂ ਨੂੰ ਵੀ ਸਮਝਾਇਆ।
ਪ੍ਰਸ਼ਾਸਨ ਤੁਹਾਨੂੰ ਸਮਝਾ ਰਿਹਾ, ਰੋਡ ਜਾਮ ਜਿਹੜਾ ਲੱਗਿਆ ਖਾਲੀ ਬੰਦ ਕਰਾ, ਖਾਲੀ ਕਰਾ ਦੇ।
ਖਾਲੀ ਕਰਤਾ ਜੀ।
ਧੱਕੇ ਨਾਲ।
ਕੀ ਲੱਗਦਾ ਜੀ, ਲਗਾਤਾਰ ਡਰਾਈਵਰ ਸਮੁਦਾਇ ਸਾਰਾ ਸੜਕਾਂ ਦੇ ਉੱਤੇ ਹੈ?
ਹਾਂਜੀ।
ਪਰ ਕੇਂਦਰ ਸਰਕਾਰ ਦੇ ਨਾਲ ਹਾਲੇ ਤੱਕ ਕੋਈ ਗੱਲ ਬਾਤ ਨਹੀਂ ਹੋ ਪਾਈ?
ਨਹੀਂ ਹੋਈ ਭਾਈ ਜੀ, ਸਾਡੀ ਡਰਾਈਵਰਾਂ ਦੀ ਕੋਈ ਨਹੀਂ ਹੋਈ ਪਈ ਹੈ ਜੀ।
ਮੇਰਾ ਨਾਮ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ roadways Punbus P R T C contract worker union Punjab.
ਜੀ, ਅੱਜ ਪੁਤਲਾ ਸਾੜ ਰਹੇ ਹੋ, ਕੀ ਵਜ੍ਹਾ?
ਬਿਲਕੁਲ, ਅਸੀਂ ਸਰਕਾਰ ਦੀਆਂ ਮਾਰੂ ਨੀਤੀਆਂ ਦਾ ਵਿਰੋਧ ਕਰਦੇ ਆ ਰਹੇ ਹਾਂ ਤੇ ਪਿਛਲੇ ਸਮੇਂ ਵੀ ਸਰਕਾਰ ਨੇ ਪਹਿਲਾਂ ਖੇਤੀ ਦੇ ਕਾਲੇ ਕਾਨੂੰਨ ਲਿਆਂਦੇ ਸੀ, ਜਿਹਦਾ ਸਾਡੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਸਖਤ ਵਿਰੋਧ ਕੀਤਾ। ਅੱਜ ਜਿਹੜੀ ਕੇਂਦਰ ਦੀ ਸਰਕਾਰ ਆ, ਉਹਨਾਂ ਡਰਾਈਵਰਾਂ ਵਾਸਤੇ ਕਾਲਾ ਕਾਨੂੰਨ ਫਿਰ ਲੈ ਕੇ ਆਈ ਆ, ਜਿਹਦੇ 'ਚ ਡਰਾਈਵਰ ਨੂੰ ਕੋਈ ਹਾਦਸਾ ਹੋਣ ਤੇ, ਕੋਈ ਐਕਸੀਡੈਂਟ ਹਾਦਸਾ ਵਾਪਰਨ ਤੇ, ਜਿਹਦੇ 'ਚ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਇਆ ਜੁਰਮਾਨਾ ਕੀਤਾ, ਜਿਹਦਾ ਸਮੂਹ ਡਰਾਈਵਰ ਸਟਾਫ ਵੱਲੋਂ ਬੜਾ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਇੰਡੀਆ ਪੱਧਰ ਤੇ, ਕਿਉਂਕਿ ਵਾਰ-ਵਾਰ ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਬਾਹਰਲੀਆਂ ਕੰਟਰੀਆਂ ਵਾਲੀਆਂ ਪਾਲਿਸੀਆਂ ਇੱਥੇ ਲਿਆ ਕੇ ਲਾਗੂ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਬਾਹਰਲੀਆਂ ਕੰਟਰੀਆਂ ਦੇ ਬਰਾਬਰ ਇੰਡੀਆ ਦੇ ਵਿੱਚ ਕੋਈ ਵੀ ਜਿਹੜੀ ਆ ਸਹੂਲਤ ਆ, ਉਹ ਡਰਾਈਵਰ ਨੂੰ ਨਹੀਂ ਦਿੱਤੀ ਜਾ ਰਹੀ। ਕਿਉਂਕਿ ਜਿੱਥੇ ਗੱਲ ਕਰੀਏ ਤਨਖਾਹ ਦੀ, ਕਿ ਡਰਾਈਵਰ ਨੂੰ ਆਊਟਸੋਰਸ ਤੇ ਵਿਭਾਗਾਂ ਦੇ ਵਿੱਚ ਰੱਖ ਕੇ ਜਾਂ ਪ੍ਰਾਈਵੇਟ ਵੀ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਤਨਖਾਹ ਦਿੱਤੀ ਜਾਂਦੀ ਆ, ਤੇ ਜਿੱਥੇ ਮਾਰੂ ਨੀਤੀਆਂ ਲਾਗੂ ਕਰਕੇ ਸਿੱਧੇ ਤੌਰ ਤੇ ਉਹਦੇ ਪਰਿਵਾਰ ਦੇ ਨਾਲ ਵੀ ਸ਼ੋਸ਼ਣਬਾਜ਼ੀ ਕੀਤੀ ਜਾ ਰਹੀ ਆ, ਜਿਹਦਾ ਵਿਰੋਧ ਕਰਦੇ ਆ। ਔਰ ਨਾਲ ਹੀ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਇਸ ਇਹਦੇ ਵਿੱਚ ਜੇ ਕੋਈ ਕਾਨੂੰਨ ਬਣਾਉਣਾ, ਉਹਦੇ 'ਚ ਬਕਾਇਦਾ ਡਰਾਈਵਰ ਭਾਈਚਾਰੇ ਦਾ ਪੱਖ ਰੱਖ ਕੇ ਉਹਨਾਂ ਦੀ ਸਹਿਮਤੀ ਦੇ ਨਾਲ ਉਹ ਬਣਾਇਆ ਜਾਵੇ ਤੇ ਪ੍ਰੋਪਰ ਜਿਹੜੀਆਂ ਤਨਖਾਹਾਂ ਉਹ ਪੂਰੀਆਂ ਦਿੱਤੀਆਂ ਜਾਣ, ਬੱਸਾਂ ਦਾ ਇੰਸ਼ੋਰੈਂਸ ਕਰਾਇਆ ਜਾਵੇ ਜਾਂ ਜਿਹੜੀਆਂ ਗੱਡੀਆਂ ਨੇ, ਵਹੀਕਲ ਨੇ, ਉਹਨਾਂ ਦਾ ਇੰਸ਼ੋਰੈਂਸ ਕਰਾਇਆ ਜਾਵੇ, ਔਰ ਜਿਹੜਾ ਲਾਇਸੈਂਸ ਦੇਣਾ ਵਾ, ਉਹ ਲਾਇਸੈਂਸ ਵੀ ਕਿਸੇ ਪ੍ਰਕਿਰਿਆ ਦੇ ਰਾਹੀਂ ਦਿੱਤਾ ਜਾਵੇ, ਕਿਉਂਕਿ ਅਨੇਕਾਂ ਲਾਇਸੈਂਸ ਇਦਾਂ ਦਿੱਤੇ ਨੇ ਜਿਹੜੇ ਬੜੇ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੀਆਂ ਟਰਾਂਸਪੋਰਟ ਮਤਲਬ ਚੱਲ ਰਹੀ ਹੈ।
ਤੇ ਹੁਣ ਅੱਗੇ ਕੀ?
ਪੁਤਲਾ ਕੇਂਦਰ ਸਰਕਾਰ ਦਾ ਸਾੜ ਰਹੇ ਹਾਂ, ਕਿਉਂਕਿ ਕੇਂਦਰ ਸਰਕਾਰ ਵੱਲੋਂ ਵਾਰ-ਵਾਰ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਜਿਹੜੇ ਫੈਸਲੇ ਥੋਪੇ ਜਾ ਰਹੇ ਨੇ, ਉਹਦਾ ਸਖਤ ਵਿਰੋਧ ਕਰਦੇ।
ਸਟ੍ਰਾਈਕ ਵੀ ਤੁਹਾਡੀ ਰਹੂਗੀ?
ਬਿਲਕੁਲ, ਅੱਜ ਅਸੀਂ ਸਟ੍ਰਾਈਕ ਦਾ ਵੀ ਸੱਦਾ ਦਿੱਤਾ ਸੀਗਾ, ਪਰ ਅੱਜ ਜਿਹੜੀ ਉੱਪਰੋਂ ਗੱਲਬਾਤ ਚੱਲੀ ਆ, ਕੁਝ ਉਹਨਾਂ ਨੂੰ ਡਿਲੇ ਕੀਤਾ ਵਾ, ਜਿਹਦੇ ਕਰਕੇ ਅਸੀਂ ਸਟ੍ਰਾਈਕ ਦਾ ਜਿਹੜਾ ਪ੍ਰੋਗਰਾਮ ਪੋਸਟਪੋਨ ਕੀਤਾ ਵਾ।
ਭਰੋਸਾ ਦਿੱਤਾ ਗਿਆ ਸਰਕਾਰ ਵੱਲੋਂ ਵਿਚਾਰ ਚਰਚਾ ਕਰਕੇ ਵੀ ਕਾਨੂੰਨ ਫਿਰ?
ਬਿਲਕੁਲ, ਉਹਨਾਂ ਨੇ ਜਿਹੜਾ ਉਹਨੂੰ ਡਿਲੇ ਕੀਤਾ ਇੱਕ ਵਾਰ, ਉਸ ਤੋਂ ਬਾਅਦ ਜਿਹੜੀ ਅਜੇ ਉਹਦੇ 'ਚ ਵਿਚਾਰ ਚਰਚਾ ਚੱਲੂਗੀ। ਉਸ ਤੋਂ ਬਾਅਦ ਅਸੀਂ ਵੀ ਜਿਹੜੀ ਆਪਣੀ ਸਾਡੀਆਂ ਜਿਹੜੀਆਂ ਵੱਖ-ਵੱਖ ਟਰਾਂਸਪੋਰਟ ਯੂਨੀਅਨਾਂ, ਚਾਹੇ ਟਰੱਕ ਯੂਨੀਅਨ ਹੈ, ਚਾਹੇ ਹੋਰ ਟਰਾਂਸਪੋਰਟ ਦੇ ਅਦਾਰੇ ਨੇ, ਉਹਨਾਂ ਨਾਲ ਸਾਡੀ ਗੱਲਬਾਤ ਲਗਾਤਾਰ ਜਾਰੀ ਹੈ। ਅਸੀਂ ਆਪਣੀਆਂ ਆਪਣੀਆਂ ਮੀਟਿੰਗਾਂ ਕਰਕੇ ਇੱਕ ਇਹੋ ਜਿਹੀ ਲਹਿਰ ਪੈਦਾ ਕਰਾਂਗੇ, ਜਿਵੇਂ ਪਿਛਲੇ ਸਮੇਂ 'ਚ ਕਿਸਾਨੀ ਅੰਦੋਲਨ ਲੜਿਆ ਗਿਆ, ਉਹਦੇ ਉਸ ਤਰ੍ਹਾਂ ਦਾ ਸੰਘਰਸ਼ ਲੜ ਕੇ ਇਹਨਾਂ ਨੂੰ ਰੱਦ ਕਰਾਵਾਂਗੇ ਬਿਲਕੁਲ, ਤੇ ਓਨਾ ਚਿਰ ਆਪਣਾ ਜਿਹੜਾ ਉਹ ਸੰਘਰਸ਼ ਜਾਰੀ ਰੱਖਾਂਗੇ।
ਮੇਰਾ ਨਾਮ ਗੁਰਪ੍ਰੀਤ ਵੜੈਚ ਆ, ਮੈਂ Punbus P R T C contract worker union Ludhiana depot ਦਾ ਜਨਰਲ ਸਕੱਤਰ ਆ।
ਅੱਜ ਪੁਤਲਾ ਸਾੜਿਆ ਜੀ?
ਅੱਜ ਕੇਂਦਰ ਸਰਕਾਰ ਵੱਲੋਂ ਜਿਹੜਾ ਡਰਾਈਵਰਾਂ ਦੇ ਖਿਲਾਫ ਕਾਲਾ ਕਾਨੂੰਨ ਲਿਆਂਦਾ ਗਿਆ ਹਿੱਟ ਐਂਡ ਰਨ ਦੇ ਮਾਮਲੇ 'ਚ, ਉਹਦਾ ਜਥੇਬੰਦੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈਗਾ, ਕਿਉਂਕਿ ਇਹ ਕਾਨੂੰਨ ਇਕੱਲੇ ਬੱਸਾਂ, ਇਕੱਲੇ ਟਰੱਕਾਂ ਵਾਲਿਆਂ ਤੇ ਲਾਗੂ ਨਹੀਂ ਹੋਣਾ। ਹਰ ਉਹ ਇਨਸਾਨ ਜਿਹੜਾ ਟੂ ਵੀਲਰ ਜਾਂ ਫੋਰ ਵੀਲਰ ਲੈ ਕੇ ਸੜਕ ਤੇ ਨਿਕਲਦਾ, ਉਸ ਨੇ ਉਸ ਲੋਕਾਂ ਨੇ ਇਹਨਾਂ ਨਾਲ ਪ੍ਰਭਾਵਿਤ ਹੋਣਾ ਹੈਗਾ। ਸੋ ਜਥੇਬੰਦੀ ਇਸ ਕਾਨੂੰਨ ਦਾ ਮੁੱਢ ਤੋਂ ਜਿਹੜਾ ਹੈਗਾ ਮੰਗ ਕਰਦੀ ਹੈ ਕਿ ਇਹਨੂੰ ਰੱਦ ਕੀਤਾ ਜਾਵੇ, ਜਿਸ ਦੇ ਰੋਸ ਵਿੱਚ ਅੱਜ ਜਿਹੜਾ ਹੈਗਾ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ।
ਤੇ ਸਰ, ਉਹਨਾਂ ਨੇ ਵਿਚਾਰ ਚਰਚਾ ਵੀ ਕੀਤੀ ਹੈ ਕਾਨੂੰਨ ਨੂੰ, ਹੱਲੇ ਉਹ ਕਹਿੰਦੇ ਲਾਗੂ ਨਹੀਂ ਕਰਾਂਗੇ।
ਦੇਖੋ, ਇਹ ਕਾਨੂੰਨ ਜਿਹੜਾ ਹੈਗਾ ਰਾਸ਼ਟਰਪਤੀ ਵੱਲੋਂ ਇਹਨੂੰ ਮੋਹਰ ਲਗਾ ਦਿੱਤੀ ਗਈ ਹੈ, ਕਾਨੂੰਨ ਬਣ ਚੁੱਕਿਆ। ਹੁਣ ਉਹ ਸਿਰਫ ਲੋਕਾਂ ਨੂੰ ਵਰਗਲਾ ਰਹੇ ਨੇ ਤੇ ਸਮਾਂ ਟਪਾ ਰਹੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਇਸ ਕਾਨੂੰਨ ਨੂੰ ਜਿਹੜਾ ਹੈਗਾ ਉਹ ਸ਼ੁਰੂ ਤੋਂ ਰੱਦ ਕੀਤਾ ਜਾਵੇ, ਨਾ ਕਿ ਨਹੀਂ ਨਹੀਂ ਨਹੀਂ, ਇਹ ਜਿਸ ਤਰ੍ਹਾਂ ਖੇਤੀ ਕਾਨੂੰਨਾਂ ਨੂੰ ਪੋਸਟਪੋਨ ਕਰ ਦਿੱਤਾ ਗਿਆ ਸੀ, ਪੋਸਟਪੋਨ ਕਰਨਾ ਕੋਈ ਹੱਲ ਨਹੀਂ ਆ, ਇਹਨੂੰ ਮੁੱਢਲੇ ਸਿਰੇ ਤੋਂ ਰੱਦ ਕਰਨਾ ਹੱਲ।
ਜਿਹੜਾ ਭਰੋਸਾ
ਇਹ ਸਾਰਿਆਂ ਨੇ ਆ ਕੇ ਹਾਈਵੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਸਮਝਾਇਆ ਗਿਆ ਵੀ ਹਾਈਵੇ ਰੋਕਣਾ ਅਪਰਾਧ ਆ, ਪਰੇ ਹੋ ਜਾਓ, ਨਹੀਂ ਪਰਚਾ ਹੋ ਜਾਏਗਾ। ਤੋ ਜਿਹੜੇ ਸਿਆਣੇ ਬੰਦਿਆਂ ਨੇ ਸਮਝ ਕੇ ਆਪੇ ਹੀ ਰਾਹ ਸਾਡਾ ਸਹਿਯੋਗ ਕਰਕੇ ਖਾਲੀ ਕਰਤਾ। ਟ੍ਰੈਫਿਕ ਤੁਹਾਡੇ ਸਾਹਮਣੇ ਅਸੀਂ ਰੈਗੂਲੇਟ ਕਰਤੀ।
ਸਰ, ਕੋਈ ਝੂਠੇ ਵੀ ਆਰੋਪ ਲਾ ਰਹੇ ਸੀ ਕੁਝ।
ਚਲੋ ਕੋਈ ਨਹੀਂ, ਹਰ ਬੰਦੇ ਦਾ ਆਪਣਾ ਆਪਣਾ ਮਤ ਹੈ, ਕੋਈ ਕੁਛ ਤਰ੍ਹਾਂ ਬੋਲਦਾ, ਕੋਈ ਕਿਸੇ ਤਰ੍ਹਾਂ ਬੋਲਦਾ। ਬੇਸਿਕਲੀ ਕਾਨੂੰਨ ਸਰਵ ਪ੍ਰਿਯ ਹੈ, ਸਭ ਤੋਂ ਉੱਤਮ ਹੈ, ਕਾਨੂੰਨ ਬਹਾਲ ਹੋਣਾ ਚਾਹੀਦਾ।
ਸਰ, ਕਿਹੜਾ ਕਿ- ਕਿਹੜੇ ਬਹੁਤ ਵੱਡਾ ਇਹ- ਇਹਨਾਂ ਦਾ ਧਰਨਾ
ਰੋਡ ਲੱਗਾ ਸੀ, ਰੋਡ ਕਲੀਅਰ ਕਰਾਤਾ?
ਹਾਂਜੀ, ਆ ਤੁਹਾਡੇ ਸਾਹਮਣੇ ਹੈ ਜੀ, ਦੇਖੋ ਚੱਲ ਰਿਹਾ ਨਾ।
ਰੋਡ ਕਲੀਅਰ ਕਰਾਤਾ ਜੀ?
ਤੇ ਸਰ, ਕੀ ਤਜਰਬਾ ਜੀ ਜਿਹੜਾ ਤੁਹਾਡੇ ਕੋਲ ਇੰਨੀ ਜਲਦੀ ਰੋਡ ਖਾਲੀ ਕਰਾਇਆ ਗਿਆ?
ਉਹ ਮੇਰਾ ਸਹਿਯੋਗ ਸਮਾਜ ਕਰਦਾ ਜੀ। ਉਹਨਾਂ ਨੂੰ ਆ ਕੇ ਸਮਝਾਇਆ ਵੀ ਇਹ ਹਾਈਵੇ ਆ, ਇਹਦੇ ਤੇ ਆਪਾਂ ਨੇ ਭੈਣ ਭਰਾ ਹੀ ਚੱਲਦੇ ਆ, ਉਹਨੂੰ ਰੋਕਣਾ ਗੈਰ ਕਾਨੂੰਨੀ।